ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਕੱਲ ਪਰਮਾਤਮਾ ਨੇ ਸਿਰ ਤੇ ਹੱਥ ਰੱਖ ਕੇ ਰੱਖ ਲਏ। ਕੱਲ ਬਹੁਤ ਵੱਡਾ ਨੁਕਸਾਨ ਹੁੰਦਾ ਹੁੰਦਾ ਬਚ ਗਿਆ। ਨੁਕਸਾਨ ਤਾਂ ਹੋ ਹੀ ਗਿਆ ਸੀ, ਪਰ ਜ਼ਿੰਦਗੀ 'ਚ ਕਦੇ ਕਿਸੇ ਦਾ ਮਾੜਾ ਨਹੀਂ ਕਰਿਆ ਸੀਗਾ। ਵੀਹ ਸਾਲ ਹੋ ਗਏ ਰੀਪਰ ਜਾਂ ਕੰਬਾਈਨ ਦੇ ਵਿੱਚ ਵੜਿਆਂ ਨੂੰ, ਸੰਦ ਚਲਾਉਂਦੇ ਨੂੰ। ਪਹਿਲੀ ਵਾਰ ਜ਼ਿੰਦਗੀ 'ਚ ਹਾਦਸਾ ਹੋਇਆ, ਕਦੇ ਹਾਦਸਾ ਨਹੀਂ ਹੋਇਆ ਸੀਗਾ ਤੇ ਪਰਮਾਤਮਾ ਨੇ ਸਿਰ ਤੇ ਹੱਥ ਦੇ ਕੇ ਰੱਖ ਲਏ। ਕੱਲ ਮਸ਼ੀਨ ਨੂੰ, ਤੂੜੀਆ ਰੀਪਰ ਨੂੰ ਅੱਗ ਪਈ ਸੀਗੀ। ਅੱਗ ਕਿੱਥੋਂ ਪਈ? ਪੱਖਾ ਟੁੱਟ ਗਿਆ। ਤੜਕੇ ਮਸ਼ੀਨ ਜਾਣ ਸਾਰ ਚੋਕ ਹੋ ਗਈ ਤੇ ਕਿਤੇ ਡਰਾਈਵਰ ਨੇ ਪੁੱਠੀ ਪੱਠੀ ਘੁਮਾ ਕੇ ਜਦੋਂ ਛੇੜਿਆ ਤੇ ਪੱਖਾ ਵਿੰਗਾ ਹੋ ਗਿਆ। ਵਿੰਗਾ ਹੋਣ ਕਰਕੇ ਚੱਲੀ ਗਿਆ ਤੇ ਮੁੜ ਕੇ ਪੱਖਾ ਟੁੱਟ ਕੇ ਤੇ ਚੰਗਿਆੜਾ ਵੱਜ ਗਿਆ। ਨਾਲੇ ਟਰਾਲੀ 'ਚ ਅੱਗ ਲੱਗ ਗਈ, ਨਾਲੇ ਮਸ਼ੀਨ 'ਚ ਅੱਗ ਲੱਗ ਗਈ। ਕਾਟਰ ਤੋਂ ਲੈ ਕੇ ਝਾਰਨਿਆਂ ਤੱਕ ਮਗਰ ਅੱਗ ਲੱਗ ਗਈ ਬਿਲਕੁਲ ਜਮਾਂ। ਅੱਜ ਦੁਬਾਰੇ ਦੇਖ ਜੇ ਕਰੀ ਜਾਂਦੇ ਆ, ਅੱਗ ਅੱਗ ਲੱਗ ਗਈ ਜਮਾਂ ਬਿਲਕੁਲ। ਤੇ ਸਾਰੀ 'ਚ ਅੱਗ ਸੀਗੀ ਮਸ਼ੀਨ ਦੇ ਵਿੱਚ। ਜਦੋਂ ਟਰਾਲੀ ਮੰਨ ਕੇ ਚਲੋ ਤੇ ਚੜ੍ਹਾਈ ਸੀਗੀ ਸੜਕ ਦੇ ਉੱਤੇ ਆਹਾ ਮਸ਼ੀਨ, ਉਦੋਂ ਫੁੱਲ ਅੱਗ ਸੀਗੀ ਧੁਰ ਤੋਂ ਲੈ ਕੇ ਥੱਲੇ ਤੱਕ। ਪਰ ਪ- ਪਰਮਾਤਮਾ ਨੇ ਸਿਰ ਤੇ ਹੱਥ ਰੱਖਿਆ ਗਾ। ਆਪਦੇ ਗੱਜ ਵੀ ਵਿੰਗੇ ਹੋ ਗਏ ਕੱਲ, ਪਤਾ ਨਹੀਂ ਚੋਕ ਹੀ ਐਡੀ ਬੜੀ ਕੀਤੀ ਸੀ, ਆਪਦੇ ਪੱਖੇ ਵੀ ਵਿੰਗੇ ਹੋ ਗਏ। ਐ ਲੋਟ ਕਰੇ ਹੋਏ। ਤੁਹਾਨੂੰ ਅੱਜ ਦਿਖਾਉਣਾ ਮੈਂ ਟਰਾਲੀ ਦੇ ਵੀ ਦਿਖਾਉਣਾ ਤੁਹਾਨੂੰ ਅੱਜ। ਤੇ ਵੀ ਟਰਾਲੀ ਦੇ ਵਿੱਚ ਆਹ ਟਰਾਲੀ ਪਾ ਕੇ ਕੱਢੀ ਸੀ ਪਹਿਲਾਂ, ਇਹ ਫੁੱਲ ਭਰ ਗਈ ਸੀਗੀ, ਪਰ ਆਹ ਆਹ ਟਰਾਲੀ ਦੇ ਵਿੱਚ ਇੰਨੀ ਤੂੜੀ ਸੀਗੀ। ਆਹ ਦੇਖੋ, ਇਹ ਐਂ ਲਾ ਕੇ ਇੱਥੋਂ ਤੱਕ ਤੂੜੀ ਸੀ, ਆਹ ਮੱਚੀ ਹੋਈ ਆ। ਦੇ- ਦੇਖ ਲਓ ਸਮਾਰ ਕੇ, ਤੁਹਾਨੂੰ ਦਿਖਾਉਣਾ ਮੈਂ। ਆਹ ਸੇਕ ਲੱਗਿਆ ਹੋਇਆ ਪੂਰਾ, ਆਹ ਦੇਖੋ, ਇਹ ਆਹ ਸੇਕ, ਆਹ ਦੇਖੋ, ਆਹ ਮੱਚੀ ਹੋਈ ਆ ਮਗਰੋਂ ਕੱਲ, ਆਹ ਮੱਚ ਗਈ ਜਮਾਂ ਜਾਲੀ। ਆ ਦੇਖੋ, ਤੇ ਇਧਰੋਂ ਇੱਥੋਂ ਤੱਕ ਆ ਆ ਗਈ, ਆ ਚੀਜ਼ ਆ ਗਈ, ਆ ਦੇ ਆ ਮੱਚੀ ਹੋਈ ਆ। ਵੀ ਪਰਮਾਤਮਾ ਨੇ ਯਾਰ ਸਿਰ ਤੇ ਹੱਥ ਦੇ ਕੇ ਰੱਖ ਲਏ। ਪਤਾ ਨਹੀਂ ਆਪਾਂ ਕਿਸੇ ਦਾ ਹਮ, ਮਾੜਾ ਨਹੀਂ ਕਰਿਆ। ਆਪਾਂ ਕਹਿੰਦੇ ਆ ਵੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਨਾਲ ਹਾਦਸਾ ਨਾ ਹੋਵੇ। ਇਹ ਜੇ ਹੁੰਦਾ ਤਾਂ ਕਦੇ ਜ਼ਿੰਦਗੀ ਦੇ ਵਿੱਚ ਹਫਲੇ ਨਾ ਪਾਓ। ਕੱਲ ਅਸੀਂ ਹਫਲੇ ਨਹੀਂ ਪਏ, ਅਸੀਂ ਟਰਾਲੀ ਖੇਤ ਦੇ ਵਿੱਚ ਹੀ ਕਰਤੀ। ਤਿੰਨ ਗੇੜੇ ਰਹਿੰਦੇ ਸੀ ਤੂੜੀ ਵਾਲੇ, ਲਾਸਟ ਬਣਾ ਕੇ ਤੇ ਬਣ ਗਈ ਸੀਗੀ। ਜਿਹਦਾ ਕਰਚਿਆਂ 'ਚ ਹੁੰਦੀ, ਲਾਹਣ 'ਚ ਹੁੰਦੀ ਜਾਂ ਚ- ਨਾੜ 'ਚ ਹੁੰਦੀ, ਫਿਰ ਤਾਂ ਸਾਰੀ ਅੱਗ ਫੈਲ ਗਈ ਹੁੰਦੀ। ਖੇਤ ਦੇ ਵਿੱਚ ਵੀ ਅੱਗ ਪੈ ਗਈ ਸੀ। ਟਰਾਲੀ ਉੱਥੇ ਕਰਤੀ, ਟਰਾਲੀ ਦੇ ਵਿੱਚ ਅੱਗ ਭਖਣ ਲੱਗ ਗਈ ਤੇ ਮਸ਼ੀਨ ਦੇ ਵਿੱਚ ਪੂਰੀ ਅੱਗ ਲੱਗ ਗਈ ਸੀਗੀ। ਕੱਲੀ ਮਸ਼ੀਨ ਨੂੰ ਹੌਲੀ ਹੌਲੀ ਪਿੰਡ ਲਿਆਂਦਾ। ਦਸ ਕੁ ਕਿੱਲੇ ਵਾਹੀ ਪਿੰਡ ਤੋਂ ਦੂਰ ਚੱਲਦੀ ਸੀ, ਲਿਆ ਕੇ ਤੇ ਟੋਭੇ ਦੇ ਵਿੱਚ ਲਾ ਲਈ, ਉੱਥੇ ਭਿਉਂਤੀ। ਉਦੋਂ ਬਾਅਦ ਪਿੰਡ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ, ਸਾਰਿਆਂ ਨੇ, ਭਰਾਵਾਂ ਨੇ, ਤੇ ਉੱਥੇ ਬਾਲਟੀਆਂ ਬੋਲਟੀਆਂ ਲੈ ਕੇ ਵਾਗੇ। ਤੇ ਇਹ ਚ ਇੱਥੋਂ ਤੱਕ ਤੂੜੀ ਸੀ, ਮੰਨ ਕੇ ਸੱਤ ਅੱਠ ਵੰਡਾਂ ਤੂੜੀ ਦੀਆਂ ਸੀਗੀਆਂ ਤੇ ਇਹਦੇ ਵਿੱਚ ਵੀ ਅੱਗ ਪੈ ਗਈ ਫੁੱਲ। ਇਹਨੂੰ ਫਿਰ ਟਰਾਲੀ ਨੂੰ ਬੋਚ ਕੇ ਖੇਤੋਂ ਪਾ ਕੇ ਡੱਗੀ ਤੇ ਲਾ ਕੇ ਬੁਝਾ ਕੇ ਲਿਆਂਦਾ, ਫੇਰ ਵੀ ਬੁਝੀ ਨਹੀਂ ਅੱਗ। ਆਖਰ ਨੂੰ ਤੂੜੀ ਆ ਕੇ ਅਸੀਂ ਇੰਨੀ ਕੁ ਸੀਗੀ ਤੂੜੀ ਇਹ ਚ ਟੋਬੇ 'ਚ ਚੱਕਤੀ ਤੇ ਟੋਬੇ ਦੇ ਵਿੱਚ ਵੀ ਉਹ ਪਈ ਸਾਲੀ ਉੱਤੇ ਤੂੜੀ ਭਖੀ ਗਈ ਹੈ। ਮੈਂ ਇਹੀ ਕਹਿੰਦਾ ਭਰਾ ਮੇਰੇ, ਉਹ ਆਪਣੇ ਤੇ ਜ਼ਿੰਦਗੀ 'ਚ ਪਹਿਲੀ ਵਾਰ ਕੱਲ ਮਾੜਾ ਦਿਨ ਆਇਆ ਸੀ, ਪਰਮਾਤਮਾ ਨੇ ਰੱਖ ਲਏ।
ਅੱਗ ਲੱਗ ਗਈ ਮਸ਼ੀਨ 'ਚ ਸਾਰੀ 'ਚ, ਪਰ ਨੁਕਸਾਨ ਨਹੀਂ ਕਰਿਆ ਕੋਈ ਵੀ ਮਸ਼ੀਨ ਨੇ। ਕੋਈ ਐਂ ਨਹੀਂ ਵੀ ਬੈਲਟ ਮੱਚ ਗਈ ਜਾਂ ਕੋਈ ਬੈਰਿੰਗ ਮੱਚ ਗਈ, ਕੋਈ ਸੀਲ ਮੱਚ ਗਈ, ਨਾ ਟਾਇਰ। ਬੁਝਾ ਲਈ, ਕਿਸਮਤ ਚੰਗੀ ਲਾ ਲਓ, ਪਤਾ ਨਹੀਂ ਆਪਾਂ ਕਿਸੇ ਦਾ ਕਦੇ ਮਾੜਾ ਨਹੀਂ ਕਰਿਆ ਵੀ। ਬਸ ਕੱਲ ਬਹੁਤ ਮਾੜਾ ਦਿਨ ਸੀਗਾ, ਪਰਮਾਤਮਾ ਨੇ ਰੱਖ ਲਏ। ਤੇ ਐਂ ਨਹੀਂ ਪਤਾ ਸੀ ਵੀ ਉਹਦੇ ਟਰੈਕਟਰ, ਉਹਦੇ ਟਰਾਲੀਆਂ ਤੇ ਬਈ ਇਹ ਆਪਦਾ ਨਾੜ ਹੀ ਪਿਆ ਸੀ ਦਸ ਕਿੱਲੇ ਕੋਲੇ, ਹੋਰਾਂ ਦੇ ਤਾਂ ਸਾਰੀ ਨਾੜ ਪਏ ਨੇ ਹਜੇ, ਤੇ ਐ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਣਾ ਸੀ। ਚਲੋ ਨਾੜ ਤਾਂ ਛੱਡੋ ਪਰੇ, ਸੰਦ ਵੀ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਇਹ ਹੋਇਆ ਜਿਹਦੇ ਨਾਲ ਵੀ ਅਸੀਂ ਗੱਲ ਕਰਦੇ ਹਾਂ, ਅਗਲਾ ਕਹਿੰਦਾ ਯਾਰ ਜੇ ਤੂੜੀ ਵਾਲੀ ਮਸ਼ੀਨ ਨੂੰ ਅੱਗ ਪਈ ਬਚਦੀ ਨਹੀਂ, ਕਿਉਂਕਿ ਕਾਟਰ ਤੋਂ ਲੈ ਕੇ ਮਗਰ ਪੱਖਿਆਂ ਤੱਕ, ਤੂੜੀ ਵਾਲੇ ਝਾਰਨ ਤੱਕ, ਡਰਮ ਦੇ ਵਿੱਚ, ਥ੍ਰੈਸ਼ਰ ਦੇ ਵਿੱਚ ਸਾਰੇ ਚ ਅੱਗ ਸੀਗੀ। ਮੰਨ ਕੇ ਚਲੋ ਵੀ ਉਹ ਪੰਤਾਲੀ ਦੇ ਵਿੱਚ ਵੀ ਅੱਗ ਸੀ, ਤੱਕ ਤੂੜੀ ਪਈ ਸੀਗੀ। ਤੇ ਵਾਹਿਗੁਰੂ ਮੂਹਰੇ ਇਹੀ ਅਰਦਾਸ ਆ ਵੀ ਇਹੋ ਜਿਹਾ ਦਿਨ ਕਿਸੇ ਦਿਨ ਲਿਆਓ।